ਸਤਿ ਸ਼੍ਰੀ ਅਕਾਲ ਜੀ, Avtar Singh Madopuri ਲਾਈਵ ਹੋਇਆ ਸੀ। ਅੱਜ JB ਇਲੈਕਟਰੀਕਲ ਜੰਡੂ ਸਿੰਘਾ ਵਿਖੇ, ਜਿੱਥੇ ਵਧੀਆ ਤੇ ਸਸਤੀ, ਬਾਜ਼ਾਰ ਨਾਲੋਂ ਸਸਤਾ ਮਾਲ ਵਿਕਿਆ ਜਾਂਦਾ ਹੈ। ਆਓ ਗੱਲਬਾਤ ਕਰੀਏ ਇਹ ਦੁਕਾਨ ਤੇ ਜੋ ਮੈਂ ਜੰਡੂ ਸਿੰਘਾ ਸੜਕ ਤੇ ਹੈ, ਸਥਿਤ ਹੈ। ਬਾਜ਼ਾਰ ਨਾਲੋਂ ਸਸਤਾ ਵਧੀਆ ਮਾਲ ਦਿੰਦੇ ਆ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਰਦਾਰ ਜਗਜੀਤ ਸਿੰਘ ਜੀ ਦੁਕਾਨ ਦੇ ਸ਼ੌਪ ਵਿੱਚ ਅੰਦਰ ਚਲਾਉਂਦੇ ਹਨ। ਆ ਗੱਲਬਾਤ ਕਰੀਏ, ਕਈ ਤੁਹਾਨੂੰ ਫਾਇਦਾ ਦੁਨੀਆ ਨੂੰ, ਲੋਕਾਂ ਨੂੰ ਜੋ ਆਉਂਦੇ ਆ, ਸਸਤਾ, ਬਾਜ਼ਾਰ ਨਾਲੋਂ ਸਸਤਾ ਤੇ ਵਧੀਆ ਮਾਲ। ਇਹ ਜਿਹੜਾ ਤੇਲ ਦਾ ਕਿਰਾਇਆ ਸਭ ਤੋਂ ਵੱਧ ਆ। ਜੇ ਆਪਾਂ ਉੱਥੇ ਚੀਜ਼ 100 ਰੁਪਏ ਦੀ ਮਿਲਦੀ ਆ, ਇੱਥੇ ਤੇਲ ਦਾ ਕਿਰਾਇਆ ਬਚ ਜਾਂਦਾ। ਆਓ ਨਾਲ ਗੱਲਬਾਤ ਕਰੀਏ ਸਰਦਾਰ ਜੀ ਨਾਲ, ਉਹ ਕੀ ਕਹਿਣਾ ਚਾਹੁੰਦੇ ਆ। ਇਹ ਸਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਆਪਣੀ ਸਭ ਤੋਂ ਪਹਿਲਾਂ ਜੋ ਤਿਉਹਾਰਾਂ ਦੇ ਮੱਦੇਨਜ਼ਰ ਰੱਖਣ ਦੇਸ਼ ਦੇ ਸੰਗਤਾਂ ਨੂੰ ਵਧਾਈਆਂ ਦਿਓ ਅਤੇ ਸਾਡੇ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਆਓ, ਜੇ ਵੀ ਇਲੈਕਟ੍ਰੀਸ਼ਨ ਦੁਕਾਨ ਹੈ ਤੁਹਾਡਾ, ਪਹਿਲਾਂ ਸਾਡੇ ਵੱਲੋਂ ਵਧਾਈਆਂ ਤੁਹਾਨੂੰ।
ਸਰ, ਜੀ ਆਇਆਂ ਨੂੰ, ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ, ਟਾਈਮ ਕੱਢਿਆ ਤੁਸੀਂ ਸਰ। ਮੈਂ JB ਇਲੈਕਟਰੀਕਲ ਜੰਡੂ ਸਿੰਘਾ, ਜਗਜੀਤ ਸਿੰਘ ਬੋਲ ਰਿਹਾ। ਸਰ, ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ, ਬਹੁਤ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਇਹ ਪਵਿੱਤਰ ਦਿਹਾੜੇ ਤੇ ਦੀਵਾਲੀ ਔਰ ਬੰਦੀ ਛੋੜ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਸਰ, ਸਾਡੀ JB ਇਲੈਕਟਰੀਕਲ ਵੱਲੋਂ ਆਪ ਜੀ ਸਾਰੇ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਹੋਵੇ। ਅਰੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸਰ, ਆਪ ਜੀ ਦੀਆਂ ਪਰਮਾਤਮਾ ਦੀਆਂ ਬਹੁਤ ਅਪਾਰ ਅਪਾਰ ਬਖਸ਼ਿਸ਼ਾਂ ਹੈ। ਉਹਦੇ ਸਦਕਾ ਆਪ ਜੀ ਸਾਡੇ ਜੋ ਕਸਟਮਰ ਹੈ, ਉਹਨਾਂ ਨੂੰ ਬੇਨਤੀਆਂ ਹੈ ਕਿ ਸ਼ਹਿਰ ਨਾਲੋਂ ਸਸਤਾ ਅਤੇ ਵਧੀਆ ਸਮਾਨ ਡਿਸਕਾਊਂਟ ਰੇਟ ਤੇ ਖਰੀਦੋ। ਸਾਡੇ ਕੋਲ ਅਪਲਾਇੰਸਿਸ, A to Z appliances ਹਨ, ਜੈਸੇ ਮਿਕਸੀ, ਕੂਲਰ, ਪੱਖੇ, ਗੀਜ਼ਰ, ਲੜੀਆਂ, ਸ਼ਹਿਰ ਨਾਲੋਂ ਅੱਧ ਰੇਟ ਦੇ ਉੱਤੇ ਖਰੀਦੋ। ਬਹੁਤ ਹੀ ਆਫਰ ਲੱਗੀਆਂ ਹੋਈਆਂ ਆ, ਆਫਰ ਦੇ ਆਨੰਦ ਮਾਣੋ ਦੀਵਾਲੀ ਦੇ ਉੱਤੇ। ਅਤੇ ਨਾਲ ਨਾਲ ਹੀ ਸਾਡੇ ਕੋਲੋਂ ਬਹੁਤ ਹੀ ਜ਼ਿਆਦਾ ਆਫਰਾਂ ਦਾ ਫੰਕਸ਼ਨ ਲੈ ਸਕਦੇ ਤੁਸੀਂ ਸਰ। ਬਹੁਤ ਬਹੁਤ ਧੰਨਵਾਦ ਕਰਦਾ। ਸਰਦੀਆਂ ਦੀਆਂ ਆਈਟਮਾਂ ਸਭ ਆ ਚੁੱਕੀਆਂ ਹਨ, ਗੀਜ਼ਰ ਆ ਚੁੱਕੇ ਹਨ, ਇੰਸਟੈਂਟ ਗੀਜ਼ਰ ਆ ਚੁੱਕੇ ਹਨ, ਬਲੋਅਰ ਹੀਟਰ ਆ ਚੁੱਕੇ ਹਨ ਤੇ ਥ੍ਰੀ ਰੋਡ ਹੀਟਰ ਆ ਚੁੱਕੇ ਹਨ। ਹਰ ਇੱਕ ਤਰ੍ਹਾਂ ਦੀ ਸਾਡੇ ਕੋਲ ਰੇਂਜ ਹੈ।
ਡਿਸਕਾਊਂਟ ਰੇਟ ਤੇ ਦਿੱਤੀ ਜਾਵੇਗੀ। ਆਪ ਜੀ ਨੂੰ ਬੇਨਤੀ ਹੈ ਕਿ ਇੱਕ ਵਾਰ ਦਰਸ਼ਨ ਦਿਓ ਅਤੇ ਸਾਨੂੰ ਮੌਕਾ ਦਿਓ ਸੇਵਾ ਦਾ। ਜੇਬੀ ਇਲੈਕਟ੍ਰੀਕਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਸਾਡੇ ਆਏ ਹੋਏ ਕੈਮਰਾਮੈਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢਿਆ ਸਾਡੇ ਲਈ ਤੇ ਸਾਡੀ ਗੱਲਬਾਤ ਸੁਣੀ ਹੈ। ਔਰ ਅਸੀਂ ਤੁਹਾਨੂੰ ਕੁਝ ਆਈਟਮਾਂ ਹੋਰ ਰੈਗੂਲਰ ਦਿਖਾਉਣੀਆਂ ਚਾਹੁੰਦੇ ਹਾਂ, ਜੋ ਸਾਡੇ ਹਨ, ਉਹ ਸਰਦਾਰ ਜੀ ਸਾਨੂੰ ਦਿਖਾਉਣਗੇ।
ਸਰ ਜੀ, ਇਹ ਦੱਸੋ ਵੀ ਜਦ ਪਬਲਿਕ ਜੇ ਆਉਂਦੀ ਆ ਸਮਾਨ ਲੈਣ ਵਾਸਤੇ, ਇੱਥੇ ਨਾਲੋਂ ਉੱਥੇ ਨਾਲ ਸ਼ਹਿਰ ਨਾਲੋਂ ਕਿੰਨਾ ਕੁ ਫਰਕ ਹੋ ਸਕਦਾ ਪੈਸਾ?
ਅਸੀਂ ਸ਼ਹਿਰ ਨਾਲੋਂ ਜੋ ਜਲੰਧਰ ਫਗਵਾੜਾ ਗੇਟ ਦਾ ਰੇਟ ਹੈ, ਉਹਦੇ ਨਾਲੋਂ ਇੱਕ ਤਾਂ ਨੰਬਰ 1 ਤੇ ਚੀਜ਼ ਸਾਡੇ ਕੋਲੋਂ ਜੈਨੂਅਨ ਮਿਲੂਗੀ, ਗਰੰਟੀ ਦੇ ਨਾਲ ਮਿਲੂਗੀ ਚੀਜ਼, ਔਰ ਘੱਟੋ ਘੱਟ 10 ਤੋਂ 20% ਲੈਸ ਮਿਲੂਗੀ।
ਜਿਹੜਾ ਤੇਲ ਜਾਂਦਾ ਉਹ ਫ੍ਰੀ ਮਿਲੂਗਾ, ਤੇਲ ਜਿਹੜਾ ਉੱਥੇ ਜਾਂਦਾ ਉਹ ਤੇਲ ਫ੍ਰੀ
ਮੈਂ ਕਿਹਾ ਜੀ, ਤੇਲ ਤੋਂ ਵੀ, ਤੇਲ ਦਾ ਡਿਸਕਾਊਂਟ ਦੇ ਕੇ ਉੱਤੋਂ ਵੀ 10% ਡਿਸਕਾਊਂਟ ਦੇਵਾਂਗੇ।
ਜਿਹੜਾ ਤੇਲ ਖਰਚ ਕਰ ਜਾਂਦੇ ਫਗਵਾੜਾ ਗੇਟ ਤੇ ਜਾਣਾ ਸਮਾਨ, ਉਹ ਤੇਲ ਪਬਲਿਕ ਨੂੰ ਫ੍ਰੀ ਮਿਲੇਗਾ।
ਇੱਥੇ ਫ੍ਰੀ ਮਿਲੂਗਾ ਜੀ।
ਇੱਥੇ ਫ੍ਰੀ ਮਿਲੇਗਾ, ਉਹਨਾਂ ਛੋਟ ਮਿਲ ਜਾਵੇ, ਉਹਨਾਂ ਦੇ ਸਹੂਲਤ ਇਹ ਹੋਗਾ।
ਬਿਲਕੁਲ, ਹਾਂ, ਉਹਦੇ ਵਿੱਚ ਅਸੀਂ 10 ਤੋਂ 20% ਚੀਜ਼ ਤੇ ਡਿਸਕਾਊਂਟ ਦਿੰਦੇ ਆ। ਕਈ ਚੀਜ਼ਾਂ ਤੇ ਸਾਡਾ 50% ਦਾ ਡਿਸਕਾਊਂਟ ਵੀ ਲੱਗਾ ਹੋਇਆ।
ਤੁਸੀਂ ਇਹ ਮਕੈਨੀਕਲ ਵੀ ਨਾਲ ਚਲਾਇਆ ਕੰਮ?
ਸਰ, ਸਾਡਾ ਜਿਹੜਾ electrical goods the sale and service, ਸਾਡੀ 40 ਸਾਲ ਪੁਰਾਣੀ ਦੁਕਾਨ ਹੈਗੀ ਹੈ ਜੀ। ਅਸੀਂ ਇੱਥੇ ਰਿਪੇਅਰ ਦਾ ਵੀ ਕੰਮ ਕਰ ਰਹੇ ਹਾਂ ਔਰ ਸੇਲ ਦਾ ਵੀ ਕੰਮ ਕਰ ਰਹੇ ਹਾਂ। ਸਾਡੇ ਨਾਲ ਲੱਖਾਂ ਲੋਕੀ ਹਨ ਜਿਹੜੇ ਕਿ ਬਹੁਤ ਹੀ ਸੈਟੀਸਫਾਈ ਹਨ, ਜਿਹੜੇ ਕਿ ਕਹਿੰਦੇ ਕਿ ਤੁਹਾਡੇ ਤੋਂ ਹੀ ਰਿਪੇਅਰ ਦਾ ਕੰਮ ਕਰਾਉਣਾ ਹੈ, ਤੁਹਾਡੇ ਤੋਂ ਸਮਾਨ ਪਰਚੇਜ਼ ਕਰਨਾ ਹੈ। ਅਸੀਂ ਕੋਠੀਆਂ ਤੇ ਮੰਨ ਲਓ ਫੈਕਟਰੀਆਂ ਦਾ ਸਾਰਾ ਸਾਡੇ ਕੋਲ ਅਰੇਂਜਮੈਂਟ ਹੈ, ਜੇਬੀ ਇਲੈਕਟ੍ਰੀਕਲ ਜੰਡੂ ਸਿੰਘਾ।
ਸਰ ਜੀ, ਆਪਣਾ ਇੱਕ ਵਾਰ ਫਿਰ ਜਿੱਥੇ ਤੁਹਾਡੀ ਦੁਕਾਨ ਖੜੀ ਹੈ, ਕਿਹੜੇ ਨੇੜੇ ਖੜੀ ਹੈ, ਕਿੱਥੇ ਖੜੀ ਹੈ, ਕਿਹੜੇ ਨੇੜੇ ਤੇ, ਉਹ ਸਾਡਾ ਮਾੜਾ ਦੱਸਿਆ ਜਾਵੇ। ਲੋਕੇਸ਼ਨ ਦੱਸੀ ਜਾਵੇ ਕਿੱਥੋਂ ਇਹ ਜਿਹੜੀ ਰੋਡ ਜਿਹੜੀ ਆ ਰਹੀ ਆ, ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ ਆ, ਨੀਅਰ ਬੈਂਕ ਹੈਗੇ, ਮੈਨੂੰ ਦੇਖਦੇ ਆ। ਤੇ ਉਹਨਾਂ ਵਾਸਤੇ ਆਪਣਾ ਦੱਸਿਆ ਜਾਵੇ, ਆਪਣਾ ਸੰਪਰਕ ਨੰਬਰ ਦੱਸਿਆ ਜਾਵੇ।
ਸਰ, ਸਾਡੇ ਕੋਲ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਰੋਡ ਤੇ ਜੇਬੀ ਇਲੈਕਟ੍ਰੀਕਲ ਜੰਡੂ ਸਿੰਘਾ, ਸਾਡੇ ਸਾਹਮਣੇ ਹੈਗੀ ਆ ਜੀ PNB bank, Punjab national bank, ਤੇ ਸਾਡੇ ਇੱਕ ਸਾਈਡ ਤੇ, ਰਾਈਟ ਸਾਈਡ ਤੇ ਸਟੇਟ ਬੈਂਕ ਆਫ ਇੰਡੀਆ ਹੈਗੀ ਆ। ਸਾਡੀ ਪੰਚਾਇਤੀ ਦੁਕਾਨਾਂ ਦੇ ਵਿੱਚ 40 ਸਾਲ ਪੁਰਾਣੀ ਸ਼ਾਪ ਆ। ਅਸੀਂ ਬਿਲਕੁਲ ਰੀਜਨੇਬਲ ਰੇਟ ਦੇ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ 40 ਸਾਲ ਤੋਂ। ਉਹਨਾਂ ਨੂੰ ਜੈਨੂਅਨ ਚੀਜ਼ਾਂ ਦੇ ਰਹੇ ਹਾਂ, ਜੈਨੂਅਨ ਰੇਟ ਦੇ ਰਹੇ ਹਾਂ ਔਰ ਸ਼ਹਿਰ ਨਾਲੋਂ ਸਸਤਾ ਸਮਾਨ ਦੇ ਰਹੇ ਹਾਂ।
ਅੱਜ ਕੀ ਪਬਲਿਕ ਨੂੰ ਸੰਦੇਸ਼ ਦੇਣਾ ਕੀ ਚਾਹੁੰਦੇ ਵੀ ਆਓ ਦੁਕਾਨ ਤੇ ਲਓ ਸਸਤਾ ਮਾਲ, ਵਧੀਆ ਮਾਲ, ਤੇ ਬਾਜ਼ਾਰ ਨਾਲ ਤੁਹਾਡਾ ਤੇਲ ਜਿਹੜਾ ਜਾਂਦਾ ਉੱਥੇ ਜਾਂਦਾ ਫਗਵਾੜੇ ਗੇਟ ਤੋਂ, ਤੇਲ ਫ੍ਰੀ ਦਓਗੇ ਤੁਸੀਂ। ਧੰਨਵਾਦ। ਤੇ ਆਓ ਸਾਨੂੰ ਜਾਣਕਾਰੀ ਦਈਏ ਵੀ ਕਿਹੜਾ ਕਿਹੜਾ ਸਮਾਨ ਵੇਚਦੇ। ਮੈਂ ਕੈਮਰਾਮੈਨ ਕਰੂੰ ਮਾੜਾ ਜਿਹਾ ਸਰਦਾਰ ਜੀ ਤੋਂ ਕੈਮਰਾ ਮਾਰੇ ਮਾਰ ਕੇ ਆ ਕੈਮਰਾ ਕੰਮ ਦਿਖਾਇਆ ਜਾਵੇ ਇਹਨਾਂ ਦਾ। ਇਹ ਆਪਣਾ ਹੱਥ ਲਾ ਕੇ ਦੱਸੋ ਜੀ, ਆਹ ਚੀਜ਼ ਇੰਨੇ ਦੀ ਮਿਲਦੀ, ਆਹ ਚੀਜ਼ ਮਿਲਦੀ ਇੰਨੇ।
ਦੇਖੋ ਜੀ, ਜਿਹੜਾ ਹੈਂਡ ਬਲੈਂਡਰ ਆ, ਮਾਰਕੀਟ ਦੇ ਵਿੱਚ ਇਹ ਤੁਹਾਨੂੰ 900 ਰੁਪਏ ਦੀ ਮਿਲੂਗੀ। ਅਸੀਂ ਇਹ ਤੁਹਾਨੂੰ ਆਫਰ ਲੱਗੀ ਹੋਈ ਆ, 700 ਰੁਪਏ ਦੀ ਦੇਵਾਂਗੇ। ਤੇ ਇੱਕ ਹੈਂਡ ਬਲੈਂਡਰ ਬ੍ਰਾਂਡਡ ਹੈ, ਉਹ ਤੁਹਾਨੂੰ ਮਿਲੂਗੀ 1200 ਰੁਪਏ ਦੀ ਮਾਰਕੀਟ 'ਚੋਂ, ਸਾਡੇ ਕੋਲ 1050 ਰੁਪਏ ਦੀ ਲੱਗੂਗੀ। ਮੰਨ ਲਓ 150 ਰੁਪਏ ਡਿਸਕਾਊਂਟ ਦਿੱਤਾ ਜਾਊਗਾ। ਸਾਡੇ ਕੋਲ ਗੀਜ਼ਰ ਲੈ ਸਕਦੇ ਆ ਤੁਸੀਂ ਸਰ। ਗੀਜ਼ਰ, ਜੋ ਗੀਜ਼ਰ ਮਾਰਕੀਟ ਦੇ ਵਿੱਚ 3500 ਵਿਕ ਰਿਹਾ, ਅਸੀਂ ਤੁਹਾਨੂੰ 3000 ਦੇ ਵਿੱਚ ਦੇਵਾਂਗੇ।
ਇਹ ਤੋਂ ਇਲਾਵਾ ਹੋਰ ਚੀਜ਼ਾਂ ਕਿਹੜੀਆਂ ਅੰਦਰ ਦੁਕਾਨ ਦੇ ਵਿੱਚ?
ਸਾਡੇ ਕੋਲ ਲੈਂਪ ਹੈਗੇ ਜੀ ਬਹੁਤ ਸਾਰੇ। ਲੈਂਪ ਹਰੇਕ ਰੇਂਜ ਦੀ ਤਰ੍ਹਾਂ ਹੈਗਾ, ਪੈਨਾਸੋਨਿਕ। ਆਹ ਸਾਡੇ ਕੋਲ ਇੱਧਰ ਸਾਰੇ ਦੇਖੋ, ਇਹ ਜੂਸਰ ਹੈਗੇ ਆ, ਮਿਕਸੀਆਂ ਹੈਗੀਆਂ, ਐਗਜ਼ੌਸਟ ਫੈਨ ਹੈਗੇ ਆ, ਇਹ ਊਸ਼ਾ ਦੀ ਮਿਕਸੀ ਹੈਗੀ ਆ। ਹਰ ਇੱਕ ਚੀਜ਼ ਸਾਡੇ ਕੋਲ, ਊਸ਼ਾ ਦੇ ਫੈਨ ਹੈਗੇ ਆ। ਤੇ ਜਿੰਨੀ ਮਰਜ਼ੀ ਤੁਸੀਂ ਰੇਂਜ ਲੈ ਸਕਦੇ। 50 ਪੀਸ ਚਾਹੀਦੇ, 50 ਮਿਲ ਜੂਗਾ, 100 ਪੀਸ ਚਾਹੀਦੇ, 100 ਮਿਲ ਜੂਗਾ ਇਮੀਡੀਏਟ। ਅਸੀਂ ਇਹ ਕਰਕੇ ਸਾਰੇ ਸਾਡੇ ਕੋਲ ਬਹੁਤ ਬਹੁਤ ਮਾਲ, ਬਹੁਤ ਸਟਾਕ ਪਿਆ ਹੋਇਆ।
ਓਕੇ ਸਰ ਜੀ, ਅੱਜ ਦੀਵਾਲੀ ਆ, ਬੰਦੀ ਛੋੜ ਦਿਵਸ ਆ।
ਹਾਂਜੀ।
ਆਪਾਂ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਤਾਂ ਅਸੀਂ ਸਿੱਖੀ ਦੇ ਪ੍ਰਚਲਿਤ ਹੈ, ਮਹਾਰਾਜ ਦਾ ਅੰਦਰ ਜੋਤ ਵੀ ਚੱਲਦੀ ਆ, ਤੇ ਕੀ ਸੰਦੇਸ਼ ਦੇਣਾ ਚਾਹੁੰਦਾ, ਸਿੱਖੀ ਪ੍ਰਤੀ ਕੀ ਕਹਿਣਾ ਚਾਹੁੰਦੇ?
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਦੀਵਾਲੀ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਅਰੇ ਬੰਦੀ ਛੋੜ ਦਿਵਸ ਦੀਆਂ ਵੀ ਬਹੁਤ ਬਹੁਤ ਵਧਾਈਆਂ ਸਰ। ਸਰ, JB electrical ਵੱਲੋਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੈ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਸ਼ਾਪ ਓਪਨ ਰਹਿੰਦੀ ਹੈ। ਸਰ, ਅਸੀਂ ਚਾਹੁੰਦੇ ਹਾਂ ਕਿ ਹਰ ਕਸਟਮਰ ਸਾਡਾ ਖੁਸ਼ਹਾਲ ਹੋਵੇ, ਉਹਦਾ ਆਉਣ ਜਾਣ ਦਾ ਜੋ ਵੀ ਪੈਟਰੋਲ ਖਰਚਾ ਆ ਜਾਂ ਉਹ ਟਾਈਮ ਵੇਸਟ ਕਰਕੇ ਆ ਰਿਹਾ, ਅਸੀਂ ਉਹਦਾ ਮੁੱਲ ਉਹਨੂੰ ਕਸਟਮਰ ਨੂੰ ਲੈਸ ਕਰਕੇ ਦੇ ਰਹੇ ਹਾਂ ਸਮਾਨ। ਉਹਦੇ ਵਿੱਚ ਉਹਦੀ ਕੀਮਤ ਦਾ ਲੈਸ ਕਰਕੇ ਉਹਨੂੰ ਉਹਦੇ ਫਾਇਦਾ ਕਰ ਰਹੇ ਹਾਂ ਕਿ ਤਾਂ ਕਿ ਉਹਦਾ ਫਿਊਲ ਚਾਰਜਸ ਵੀ ਘੱਟ ਜਾਵੇ ਤੇ ਔਰ ਉਹਦੀ ਜੋ ਟਾਈਮ ਉਹਨੇ ਲਗਾਇਆ ਸਾਡੇ ਕੋਲ ਆ ਕੇ, ਅਸੀਂ ਉਹਦਾ ਵੀ ਮੰਨ ਲਓ ਉਹਨੂੰ ਟਾਈਮ ਦੇ ਰਿਟਰਨ ਦੇ ਰਹੇ ਹਾਂ।
ਉਹਦੀ ਜੋ ਰਿਪੇਅਰ ਕਰਦੇ ਆ,
ਹਾਂਜੀ, ਹਾਂਜੀ ਸਰ।
ਜੋ ਰਿਪੇਅਰ ਕਰਦੇ, ਰਿਪੇਅਰ ਦਾ ਜਦ ਤੁਸੀਂ ਇਲੈਕਟ੍ਰਿਕ ਦਾ ਕੰਮ ਜਦ ਆਪ ਕਰਦੇ ਆ, ਦਿੰਦੇ ਆ, ਮਕੈਨਿਕ ਰੱਖਿਆ, ਆਪ ਕਰਦੇ ਜੀ, ਕੋਈ ਹੋਰ ਬੰਦਾ ਰੱਖਿਆ ਨਾਲ, ਤੇ ਜਿਹੜੇ ਮਕੈਨਿਕ ਕੰਮ ਜੇ ਤੇ ਕਿੱਦਾਂ ਜੋ ਕਰਕੇ ਦਿਖਾਉਂਦੇ ਜੋ ਪਬਲਿਕ ਨੂੰ?
ਸਰ, ਮੇਰਾ ਵੀ 40 ਸਾਲ ਦਾ ਇਹਦੇ ਵਿੱਚ ਤਜਰਬਾ ਆ। ਮਤਲਬ ਰਿਪੇਅਰ ਦੇ ਸਮਾਨ ਦੇ ਵਿੱਚ ਅਸੀਂ ਬਿਲਕੁਲ ਸੈਟੀਸਫਾਈ ਅਗਲੇ ਨੂੰ ਕਰਕੇ ਦਿੱਤਾ, ਜਿੱਦਾਂ ਮਿਕਸੀ, ਕੂਲਰ, ਪੱਖੇ, ਗੀਜ਼ਰ ਤੇ ਬਾਈਂਡਿੰਗ। ਸਾਡੇ ਕੋਲ ਬਾਈਂਡਿੰਗ ਮਸ਼ੀਨ ਆਟੋਮੈਟਿਕ ਹੈਗੀਆਂ ਦੋ। ਅਸੀਂ ਬਾਈਂਡਿੰਗ ਮਸ਼ੀਨ ਤੇ ਕੰਮ ਕਰਦੇ ਹਾਂ, ਪੂਰਾ ਫੁੱਲੀ ਆਟੋ ਕੰਮ ਹੋ ਰਿਹਾ ਸਰ। ਆਪਾਂ ਮਤਲਬ ਸੀਲਿੰਗ ਫੈਨ ਅਸੀਂ ਬਾਈਂਡਿੰਗ ਆਟੋਮੈਟਿਕ ਮਸ਼ੀਨ ਤੇ ਕਰ ਰਹੇ ਹਾਂ। ਔਰ ਸਾਡਾ ਸਟਾਫ ਜਿਹੜਾ ਆ, ਬਹੁਤ ਹੀ ਜੈਨੂਅਨ ਔਰ ਇਹ ਪੁਰਾਣਾ ਸਟਾਫ ਹੈਗਾ ਸਰ।
ਬਾਹਰ ਦੁਕਾਨ ਤੇ ਬਾਹਰ ਕਹਿਣ ਲੱਗਿਆ ਦੁਕਾਨ ਕਸਟਮਰ।
ਸਰ, ਇਹ ਦੀਵਾਲੀ ਦਾ ਸਮਾਨ ਬਹੁਤ ਸਾਰਾ ਲੱਗਿਆ ਹੋਇਆ ਆ ਤੇ ਮਤਲਬ ਦੀਵਾਲੀ ਦੀਆਂ ਸਾਡੇ ਕੋਲ ਗੀਜ਼ਰ, RR ਦਾ ਗੀਜ਼ਰ, ਸਟਾਰ ਰੇਟਿੰਗ ਗੀਜ਼ਰ ਮਿਲੂਗੇ ਸਾਡੇ ਕੋਲ ਸਰ। ਹਰ ਇੱਕ ਦਾ ਸਟਾਰ ਰੇਟਿੰਗ ਗੀਜ਼ਰ ਆ, ਅਪਲਾਇੰਸਿਸ RR, Usha, Chetak, ਇਹ ਤੇ ਆਪਣੇ ਕੋਲ ਸਾਰੇ ਗੀਜ਼ਰ ਵੀ ਪਏ ਹੋਏ।
ਇਹ ਸਨ।
ਇਹ ਸਰ ਥੋੜ੍ਹਾ ਜਿਹਾ ਸਾਡਾ ਜਿਹੜਾ ਮੋਬਾਈਲ ਨੰਬਰ ਹੈ ਸਰ, 9416769364, 9417659364। ਸਰ, ਇੱਕ ਨੰਬਰ ਸਾਡਾ ਹੋਰ ਚੱਲ ਰਿਹਾ ਤੇ 8198818621, ਮਤਲਬ ਪੰਜਾਬੀ 'ਚ 81988 18621। ਇੱਥੇ ਆਪਾਂ ਸੰਪਰਕ ਕਰ ਸਕਦੇ ਹਾਂ ਜਦੋਂ ਮਰਜ਼ੀ, 24 ਆਵਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਜੋ ਵੀ ਸਾਡੀ ਅਸੀਂ ਹੈਲਪ ਕਰ ਸਕਦੇ ਹਾਂ, ਮੈਕਸੀਮਮ ਲੈਸ ਕਰ ਸਕਦੇ ਹਾਂ, ਅਸੀਂ ਕਸਟਮਰ ਨੂੰ ਲੈਸ ਕਰਾਂਗੇ। Thank you sir, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਆਓ ਤੁਹਾਨੂੰ ਹੋਰ ਕੁਝ ਪ੍ਰੋਪਰ ਹੋਰ ਵੀ ਚੀਜ਼ ਦਿਖਾ ਦਿੰਦੇ ਆ। ਸਾਡੇ ਕੋਲ ਗੀਜ਼ਰ ਹੈਗੇ ਆ। ਆਹ ਗੀਜ਼ਰ ਦੀਆਂ, RR ਦਾ ਗੀਜ਼ਰ ਹੈ ਸਰ, ਇਹ ਦੇਖ ਲਓ, ਘੜੀਆਂ ਬਹੁਤ ਸਾਰੀਆਂ ਬ੍ਰਾਂਡ ਆ। JB Electrical near bus stand, JB Electrical near bus stand, near State Bank, opposite PNB Bank.
ਜੰਡੂ ਸਿੰਘਾ ਦੀਵਾਲੀ ਧਮਾਕਾ, ਜੋ ਦੁਕਾਨ ਦੀਵਾਲੀ ਧਮਾਕਾ ਦੇ ਅੱਜ ਆਫਰ ਲੱਗੀ ਆ। ਆਓ ਨਰਿੰਦਰ ਸਿੰਘ ਜੀ, ਜਗਜੀਤ ਸਿੰਘ ਜੀ ਤੇ ਨਰਿੰਦਰ ਕੁਮਾਰ ਜੀ ਦੁਕਾਨ ਸੰਚਾਲਕ ਹਨ। ਆਓ ਸਰਦਾਰ ਜੀ ਨਾਲ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਆ, ਕਿਹੜੇ ਕਿਹੜੇ ਨੰਬਰ ਆਈਟਮ ਹਨ?
ਪੈਨਲ ਹੈਗੇ ਆ, ਨੀਚੇ ਦੇ ਪੈਨਲ, ਓਰੀਐਂਟ ਦੇ ਪੈਨਲ, ਇਮਲਸ਼ਨ ਰੋਡ ਸਾਡੇ ਕੋਲ ਸੂਰਿਆ ਦੇ ਪੈਨਲ ਮਰਚਨ ਰੋਡ ਹੋਲਸੇਲ ਰੇਟਾਂ ਦੇ ਉੱਤੇ ਦਿੱਤੇ ਜਾਊਗੇ। ਸੀਲਿੰਗ ਫੈਨ ਵੀ ਹੋਲਸੇਲ ਰੇਟਾਂ ਤੇ ਮਿਲਣਗੇ ਔਰ ਪੈਨਲ ਦੀ 2 ਸਾਲ ਦੀ ਗਾਰੰਟੀ, ਸੀਲਿੰਗ ਫੈਨ ਦੀ ਵੀ 2 ਸਾਲ ਦੀ ਗਾਰੰਟੀ ਹੋਊਗੀ। ਸਾਡੇ ਕੋਲ ਐਂਕਰ ਸਵਿਚ ਹੈਗੇ ਆ ਮੋਡੂਲਰ, ਪਲੱਸ ਸਾਡੇ ਕੋਲ ਗੋਲਡ ਮੈਡਲ ਦੀ ਅਸੈਸਰੀ ਹੈਗੀ ਆ, ਓਰੀਐਂਟ ਦੀ ਅਸੈਸਰੀ ਹੈ। ਸਾਡੇ ਕੋਲ ਤਿੰਨ ਤੋਂ ਪੰਜ ਤਰ੍ਹਾਂ ਦੀ ਅਸੈਸਰੀ ਮਿਲੂਗੀ। ਰਿਲੈਕਸੋ ਦੀ ਅਸੈਸਰੀ ਹੈ ਔਰ ਸਾਡੇ ਕੋਲ wire, RR cable, KEI cable, ਹਾਂਜੀ, ਗੋਲਡ ਮੈਡਲ ਦੀ ਕੇਬਲ, ਪਲੱਸ ਸਾਡੇ ਕੋਲ ਇੰਡੋਵਿਨ ਦੀ ਕੇਬਲ ਜਿਹੜੀ ਕਿ ਡਬਲ ਸਲੀਵ ਹੈ। ਇਸ ਤਰ੍ਹਾਂ ਦੀਆਂ ਸਾਡੇ ਕੋਲ ਬਹੁਤ ਸਾਰੀਆਂ ਅਪਲਾਇੰਸਿਸ ਹੈਗੀਆਂ ਜਿਹੜੀਆਂ ਕਿ ਸਾਡੇ ਕੋਲ ਗਾਹਕ ਪ੍ਰਾਪਤ ਕਰ ਸਕਦਾ ਔਰ ਗਰੰਟੀ ਵਾਰੰਟੀ ਵੀ ਨਾਲ ਦੇਵਾਂਗੇ ਲਿਖ ਕੇ।
ਸਰ ਜੀ, thanks ਤੁਹਾਡਾ, ਜਾਣਕਾਰੀ ਦਿੱਤੀ ਹੈ। Avtar Singh Madho YouTube channel ਜੋ Avtar Singh Madho YouTube channel ਇਸ ਵੇਲੇ
ਹਾਂਜੀ, ਸਾਡੀ ਇਹ ਵਾਈਂਡਿੰਗ ਮਸ਼ੀਨ ਹੈ, ਰਿਪੇਅਰ ਦਾ ਮਤਲਬ ਕੰਮ ਹੋ ਰਿਹਾ।
ਸਰਦਾਰ ਜੀ ਨਾਲ ਗੱਲ ਕਰ ਇਸ ਤਰ੍ਹਾਂ ਸਰਦਾਰ ਜੀ। Avtar Singh Madho YouTube channel ਇਸ ਵੇਲੇ ਲਾਈਵ ਹੋਇਆ ਹੈ। Avtar Singh Madho ਜੋ ਟੈਕਨੀਸ਼ੀਅਨ ਇਲੈਕਟ੍ਰੀਸ਼ੀਅਨ ਇਹ ਵੀ ਜੰਡੂ ਸਿੰਘਾ ਵਿਖੇ।
ਚੱਲਿਆ ਨਹੀਂ ਦੁਬਾਰਾ।